ਨਗਰ ਕੌਂਸਲ ਦੇ ਅਧਿਕਾਰੀ ਤੇ ਪ੍ਰਧਾਨ ਦੇ ਖਵਰ ਇਮਾਮਗੜ ਰੋਡ ਤੇ ਕਾਲੂ ਬਸਤੀ ਦੇ ਲੋਕ ਪਿਛਲੇ 3 ਮਹੀਨਿਆਂ ਤੋਂ ਸੀਵਰੇਸ ਸਮੱਸਿਆਵਾਂ ਨੂੰ ਲੈ ਕੇ ਨਗਰ ਕੌਂਸਲ ਦੇ ਅਧਿਕਾਰੀਆਂ ਪ੍ਰਧਾਨ ਤੇ ਡਿਪਟੀ ਕਮਿਸ਼ਨਰ ਨੂੰ ਲਿਖਤੀ ਸ਼ਿਕਾਇਤ ਕਰਨ ਦੇ ਬਾਵਜੂਦ ਕੋਈ ਹੱਲ ਨਾ ਕੱਢਣ ਤੋਂ ਦੁਖੀ ਹੋ ਕੇ ਅੱਜ ਲੋਕਾਂ ਨੇ ਨਗਰ ਕੌਂਸਲ ਦੇ ਅਧਿਕਾਰੀਆਂ ਦੇ ਪ੍ਰਧਾਨ ਦੀ ਅਣਦੇਖੀ ਖਿਲਾਫ ਰੋਡ ਜਾਮ ਕਰਕੇ ਪੰਜਾਬ ਸਰਕਾਰ ਕਾਰਜ ਸਾਕਤ ਅਫਸਰ ਪ੍ਰਧਾਨ ਤੇ ਵਿਧਾਇਕ ਖਿਲਾਫ ਜਾਮ ਕੇ ਨਾਰੀ ਬਾਜ਼ੀ ਕੀਤੀ ਤੇ ਜਤਾਵਨੀ ਦਿੱਤੀ ਕਿ ਜੇ ਹੱਲ ਨਾ ਕੱਢਿਆ ਗਿਆ ਤਾਹੋ ਹੋਰ ਬਸਤੀ ਲੋਕਾਂ ਨਾਲ ਲੈ ਕੇ ਨਗਰ ਕੌਂਸਲ ਦਫ਼ਤਰ ਜਾਂ ਪੁਧਿਆਣਾ ਬਾਈਪਾਸ ਚੌਕ ਜਾਮ ਕਰਨ ਲਈ ਮਜਬੂਰ ਹੋਣਗੇ ਸਾਡੇ ਜਿਹੜੇ ਸੀਵਰੇਜ ਨੇ ਉਹ ਸਾਰੇ ਪਿੱਛੋਂ ਬੰਦ ਹੋਏ ਹੋਏ ਨੇ ਸਾਡੇ ਮਾਲੇ ਦਾ ਬੁਰਾ ਹਾਲ ਹੈ ਸਾਡੇ ਬੱਚੇ ਬਿਮਾਰ ਹੋ ਰਹੇ ਨੇ ਠੀਕ ਹੈ ਜੀ ਮਸਜਿਦ ਮੂਹਰੇ ਗੰਦ ਪਿਆ ਹੋਇਆ ਨਮਾਜ਼ੀ ਆ ਰਹੇ ਨਮਾਜ਼ ਵੜਨੀ ਹੋ ਰਹੀ ਔਰ ਇਹ ਬਹੁਤ ਪਰੇਸ਼ਾਨ ਹੈ ਅਸੀਂ ਮਜਬੂਰੀ ਦੇ ਵਿੱਚ ਧਰਨਾ ਲਾਇਆ ਕਿ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਹੈ ਜੀ ਤੁਸੀਂ ਨਗਰ ਕੌਂਸਲ ਜਿਹਦੀ ਸ਼ਿਕਾਇਤ ਕੀਤੀ ਅਸੀਂ ਐਪਲੀਕੇਸ਼ਨ ਵੀ ਦਿੱਤੀ ਹੋਈ ਹੈ ਜੀ ਅਸੀਂ ਸਾਡੇ ਐਮਸੀ ਸਾਹਿਬ ਕੋਲੇ ਵੀ ਜਾਈਏ ਅਸੀਂ ਹਰ ਇੱਕ ਕੋਲੇ ਸਾਡੀ ਕੋਈ ਨਹੀਂ ਸਰਵਾਈ ਹੋ ਰਹੀ ਹੈਗੀ ਅਸੀਂ ਮਜਬੂਰਾਂ ਧਰਨੇ ਦੇ ਬੈਠੇ ਆਂ ਸਾਡਾ ਕੋਈ ਹੋਰ ਹੱਲ ਕੋਈ ਨਹੀਂ ਕਰ ਰਿਹਾ ਅਸੀਂ ਮਜਬੂਰੀ ਦੇ ਵਿੱਚ ਉਹਨੇ ਫਸੇ ਹੋਇਆ ਵੀ ਸਾਡੇ ਹੱਥ ਬੰਨ ਕੇ ਬੈਂਦੀ ਆ ਸਾਡਾ ਹੱਲ ਕੀਤਾ ਜਾਵੇ ਜੀ ਮੇਰਾ ਨਾਮ ਹੈ ਨਹੀਂ ਅਬਦਲ ਗੁਫਾਰ ਸਾਲਾਹ ਮੁਮਮਰ ਰਫੀਕ ਨਾਮਗੜ ਰੋਡ ਕਾਲੂ ਵਾਸੀ ਅੱਛਾ ਔਰ ਧਰਨੇ ਦਾ ਗਾਵੇ ਵਾਸੀ ਧਰਨੇ ਦਾ ਸਾਡਾ ਮਕਸਦ ਇਹ ਹੈ ਜੀ ਤਿੰਨ ਮਹੀਨਿਆਂ ਦੇ ਵਿੱਚ ਇਹ ਸਾਡੀ ਲਾਈਨ ਹੈ ਜਿਹੜੀ ਪੂਰਾ ਕਾਲੂ ਵਸਤੀ ਤੋਂ ਚੱਲ ਕੇ ਮੁਸਤਾਕ ਵਸਤੀ ਹੋ ਗਏ ਬਾਹਰ ਨਿਕਲਦੀ ਹੈ ਤਿੰਨੋ ਮਹੀਨਿਆਂ ਤੋਂ ਸਾਡੀ ਲੇਨ ਬੰਦ ਹੈ ਪ੍ਰਧਾਨ ਖੋਡੇ ਚੁੱਕਿਆ ਐਮਸੀ ਦੇ ਚੁੱਕਿਆ ਇਹਦਾ ਕੋਈ ਹੱਲ ਨਹੀਂ ਉਹ ਸਾਹਮਣੇ ਮਸਜਿਦ ਹੈ ਮਸਜਿਦ ਤੇ ਜਦ ਗੱਡੀਆਂ ਲੰਘਦੀਆਂ ਨੇ ਉੱਥੇ ਛਿੱਟੇ ਪੈਣੇ ਨੇ ਮੁਹੱਜਦ ਦੇ ਆ ਕੇ ਚਲੇ ਗਏ ਹੱਲ ਕੋਈ ਨਹੀਂ ਹੋਇਆ ਉੱਥੇ ਅੱਗੇ ਮੁਸਤਾਕ ਵਸਤੀ ਦੇ ਵਿੱਚ ਹੈਗੇ ਟਵੇਲੇ ਟਵੇਲਿਆਂ ਦਾ ਗੋਹਾ ਸਾਰਾ ਸੀਵਰੇਜ ਦੇ ਵਿੱਚ ਪੈਂਦਾ ਹੈ ਉਹਦੇ ਕਰਕੇ ਉਹ ਬੰਦ ਹੁੰਦਾ ਜਿਹੜੇ ਕਰਕੇ ਸਾਨੂੰ ਸਾਰਿਆਂ ਨੂੰ ਇਹ ਮਸੀਬਤ ਆਉਂਦੀ ਆ ਸਾਡੇ ਤੇ ਇਹ 3 ਮਹੀਨੇ ਹੋ ਗਏ ਸਾਨੂੰ ਸਾਡੀ ਕੋਈ ਸੁਣਵਾਈ ਨਹੀਂ ਹੋਈ ਸਾਹਿਬ ਆ ਕੇ ਕੱਲ ਐਮਐਲਏ ਸਾਹਿਬ ਉਰੇ ਦੀ ਲੰਗੇ ਨੇ ਪਾਣੀ ਦੇ ਵਿੱਚ ਵੀ ਲੰਗੇ ਨੇ ਉਰੇ ਆਪ ਸਾਰਾ ਕੁਝ ਪਤਾ ਹੈ ਪਰ ਕੋਈ ਸੁਣ ਨਹੀਂ ਰਿਹਾ ਸਾਡੇ ਮੁੰਡੇ ਨੇ ਇੱਕ ਨੇ ਫੋਨ ਮਾਰਿਆ ਹੁਣ ਨੌਕਾ ਨੂੰ ਲੈਣਾ ਉਹ ਕਹਿੰਦੇ ਸਾਨੂੰ ਇਹ ਵਸਤੀਓ ਦਾ ਵੋਟੇ ਨਹੀਂ ਮਿਲੀਆਂ ਵੀ ਹੁਣੇ ਸੇ ਤੋਬੇ ਹੋਏ ਅੰਦਰ ਡੁੱਬ ਜਾਈਏ ਔਰੇ ਇਹ ਇੱਕ ਹੈ ਬੋਟਾ ਵੀ ਆਉਣੀਆਂ ਬੋਟਾ ਬਹੁਤ ਬਿਆਉਣੀਆਂ ਨੇ ਇਹਦਾ ਮਕਸਦ ਇਹ ਹੈ ਵੀ ਅਸੀਂ ਡੁੱਬ ਜਾਈਏ ਔਰੇ ਸਾਡਾ ਕੋਈ ਨਾ ਕੋਈ ਹੱਲ ਕੀਤਾ ਜਾਵੇ ਅਗਰ ਸਾਡਾ ਹੱਲ ਨਹੀਂ ਕੀਤਾ ਜਾਊਗਾ ਐਸੀ ਦੋ ਤਿੰਨ ਵਸਤੀਆਂ ਇਕੱਠੀਆਂ ਹੋ ਕੇ ਜਾਂ ਤਾਂ ਕਮੇਟੀ ਮੂਰੇ ਬੈਠਾਂਗੇ ਜਾਂ ਲੁਧਿਆਣਾ ਬਾਈ ਬਾਸੇ ਖੜ ਜਾ ਯਾਰ ਜਾਂ ਲੁਧਿਆਣਾ ਬਾਈ ਬਾਸੇ ਕੀ ਨਾ ਤੁਹਾਡਾ ਮੇਰਾ ਨਾਮ ਰਫੀਆ ਹੈ ਨੇ ਕਾਲੂ ਵਸਤੀ ਰਹਿਦੀਆਂ ਵਾਲੀ ਬਸਿੰਦਰੀਆਂ ਯਾਨੀ ਕਿ ਸਾਡੀ ਸਮੱਸਿਆ ਅਜ ਤੋਂ 2.5 ਸਾਲ ਪਹਿਲਾਂ ਦੀ ਸਮੱਸਿਆ ਇਹ ਆ ਬੱਲੇ ਵੀਹੀਆਂ ਜਿਹੜੀਆਂ ਬਣਾਈਆਂ ਨੇ ਉਹਨਾਂ ਦੇ ਜਿਹੜੇ ਸੀਵਰੇਜ ਬਣਾਏ ਗਏ ਨੇ ਉਹਨਾਂ ਵਿੱਚ ਯਾਨੀ ਪ੍ਰੋਪਰ ਪਾਣੀ ਦੀ ਨਿਕਾਸ ਨਹੀਂ ਹੈਗਾ ਠੀਕ ਆ ਉਹ ਪ੍ਰੋਬਲਮ ਅਸੀਂ ਇੰਨੇ ਟਾਈਮ ਤੋਂ ਯਾਨੀ ਕਿ ਬਹੁਤ ਟਾਈਮ ਤੋਂ ਅਸੀਂ ਜਾ ਰਹੇ ਹਾਂ ਕਮੇਟੀ 'ਚ ਜਾ ਰਹੇ ਆ ਰਹੇ ਆ ਠੀਕਾ ਸਾਨੂੰ ਬਸ ਇਨਾ ਸਾਸ਼ਨ ਦੇ ਕੇ ਭੇਜ ਦਿੱਤਾ ਜਾਂਦਾ ਕਿ ਤੁਹਾਡਾ ਜਿਹੜਾ ਵੀ ਮਸਲਾ ਪਾਣੀ ਦਾ ਹੈਗਾ ਤੁਹਾਡੇ ਨਿਕਾਸ ਦਾ ਪਾਣੀ ਦਾ ਅਸੀਂ ਹੱਲ ਕਰਾਂਗੇ ਪਰ ਸਾਡਾ ਇਸ ਸਮੇਂ ਦੇਖੋ ਜੀ ਕਿਥੇ ਕਿਥੇ ਬਹੁਤ ਬੁਰਾ ਹਾਲਾ ਮਰਦੀ ਚ ਸਾਡੇ ਘਰ ਦੀਆਂ ਨੂੰ ਮਰਜੀ ਚ ਨਮਾਜ਼ ਪੜਨ ਜਾਣ ਵਿੱਚ ਬਹੁਤ ਦਿੱਕਤ ਆਉਂਦੀ ਆ ਅਸੀਂ ਜੇ ਬੱਚਿਆਂ ਨੂੰ ਕਹਿੰਨੇ ਆ ਕਿ ਬੱਚਿਓ ਨਮਾਜ਼ ਪੜਨ ਜਾਓ ਬੱਚੇ ਕਹਿੰਦੇ ਅਸੀਂ ਨਹੀਂ ਜਾਣਾ ਅਸੀਂ ਗੰਦੇ ਪਾਣੀ ਚ ਗਿਰ ਜਮਾਂਗੇ ਠੀਕ ਆ ਸਾਡੇ ਬੱਚੇ ਜੇ ਰੱਬ ਦਾ ਨਾਮ ਨਹੀਂ ਲੈਣਗੇ ਠੀਕ ਆ ਇਸ ਕਰਕੇ ਸਾਨੂੰ ਸਵਾ ਸਰਕਾਰ ਵੱਲੋਂ ਪੂਰੀ ਮਦਦ ਦਿੱਤੀ ਜਾਵੇ ਵਰਨਾ ਅਸੀਂ ਅੱਜ ਇੱਥੇ ਤਰਨਾ ਲਾਇਆ ਆ ਕੱਲ ਅਸੀਂ ਕਮੇਟੀ ਦੇ ਬਾਹਰ ਲਾਵਾਂਗੇ ਜੇ ਸਾਡਾ ਹੋਰ ਠਿਕਰ ਨਹੀਂ ਹੋਇਆ ਤੇ ਉਸ ਤੋਂ ਅਸੀਂ ਅੱਗੇ ਵੀ ਜਾਵਾਂਗੇ ਲੇਕਿਨ ਸਾਨੂੰ ਸਵਾਸ਼ਣ ਚਾਹੀਦਾ ਉਹਨਾਂ ਵੱਲੋਂ ਪੱਕਾ ਕਿ ਹਾਂ ਵੀ ਕੱਦ ਸਾਡਾ ਹੱਲ ਕਰਕੇ ਦਿੰਦੇ ਨੇ ਵਰਨਾ ਅਸੀਂ ਅੱਜ ਇੱਥੇ ਆ ਕੱਲ ਅਸੀਂ ਹੋਰ ਅੱਗੇ ਜਾਵਾਂਗੇ